ਉਹਨੇ ਸਾਡੇ ਸਾਹਮਣੇ ਅਠਾਰਾਂ ਲੱਖ ਰੁਪਇਆ ਕਮਾਇਆ ਛੇਆਂ ਕਿੱਲਿਆਂ ਚੋਂ।
ਅੱਛਾ, ਛੇ ਕਿੱਲੇ ਅਠਾਰਾਂ ਲੱਖ ਰੁਪਈਆ ਕਮਾਇਆ।
ਅਠਾਰਾਂ ਲੱਖ ਰੁਪਇਆ।
ਠੀਕ ਹੈ, ਸਹੀ ਗੱਲ ਹੈ।
ਜਿਹਨੇ ਇੱਕ ਸਾਲ ਬਈ ਮਿਰਚ ਲਾ ਜਾਏਗਾ, ਸਾਨੂੰ ਕਣਕ ਦਾ ਨਾਂ ਨਾ ਲਵੇ ਤਾਂ।
ਨਾ ਨਾ ਲਵੇਗਾ।
ਹਾਂ, ਥੋੜੀ ਜਿਹੀ ਬਾਹਰ ਉਹਦੀ ਤਾਂ ਨਹੀਂ, ਪਹਿਲੇ ਸਾਲ ਖਰਚਾ ਹੁੰਦਾ ਹੈ, ਪਹਿਲੇ ਖਰਚਾ ਹੁੰਦਾ ਹੈ, ਕੜੇ ਕੁੜੇ ਸਾਰੇ ਪਾ ਕੇ ਰੁਪਈਆ ਸੱਠ ਸੱਤਰ ਹਜ਼ਾਰ ਖਰਚਾ ਹੁੰਦਾ ਪਹਿਲੇ ਸਾਲ।
ਠੀਕ ਹੈ, ਖਰਚਾ ਹੁੰਦਾ। ਹੂੰ, ਪਹਿਲੇ ਸਾਲ।
ਆਪੀ ਅਸੀਂ ਗਰੰਟੀ ਸਾਡੀ, ਉੱਡ ਜਾਵੇ ਕੋਈ ਸਾਨੂੰ ਫੋਨ ਕਰੋ ਤੁਸੀਂ,
ਹੂੰ, ਠੀਕ। ਅੱਛਾ ਅੱਛਾ, ਵੀ ਉੱਡ ਜਾਵੇ, ਗਾਰੰਟੀ ਪੂਰੀ ਫੁੱਲ।
ਸਾਡੀ ਗਰੰਟੀ ਹੈ, ਅਸੀਂ ਲਾ ਕੇ ਜਾਵਾਂਗੇ।
ਠੀਕ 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 ਠੀਕ। ਲਓ ਵੀ ਬਾਈ ਇਧਰ ਲਾਈ ਜਾਂਦੇ ਮਿਰਚਾਂ ਦੇ ਲਿਫਾਫੇ ਤੇ ਬੰਦੇ ਆਏ ਆ ਫਿਰੋਜ਼ਪੁਰ ਏਰੀਏ ਚੋਂ, ਤੇ ਅੱਜ ਤੁਹਾਨੂੰ ਦਿਖਾਉਣੇ ਇਧਰ ਕੜੇ ਲੱਗਦੇ ਕਿਵੇਂ ਮਿਰਚਾਂ ਦੇ ਲੱਗਦੇ। ਆਪਣੇ ਏਰੀਏ 'ਚ ਤਾਂ ਵੈਸੇ ਲਾਉਂਦੇ ਨਹੀਂ ਜ਼ਿਆਦਾ ਮਿਰਚਾਂ। ਐਤਕੀ ਆਹ ਆਪਣੀ ਸਾਹਮਣੇ ਮੋਟਰ ਆ ਤੇ ਇਧਰ ਆਪਣੇ ਢਿੱਲੋਂ ਲਾ ਰਿਹਾ ਵੀ ਮਿਰਚਾਂ ਕਾਫੀ ਘਰਾਂ ਨੇ ਲਾਈਆਂ ਐਤਕੀ। ਆਹ ਮਿਰਚਾਂ ਲੱਗੀਆਂ, ਨਾਲ ਇੱਕ ਪਾਸੇ ਗੰਢੇ ਲਾਏ ਆ, ਆਹ ਮਿਰਚਾਂ ਲੱਗੀਆਂ। ਤੇ ਆਹ ਲਿਫਾਫਾ ਵੇਖਣ ਆਇਆ ਸੀ ਮੈਂ ਜਾਂਦਾ ਜਾਂਦਾ, ਤੇ ਮੈਂ ਕਿਹਾ ਤੁਹਾਡੇ ਨਾਲ ਹੀ ਸ਼ੇਅਰ ਕਰਦਾ ਵੀ ਪਤਲਾ ਹੁੰਦਾ ਲਿਫਾਫਾ, ਕਿਉਂਕਿ ਲਿਫਾਫਾ ਮੈਂ ਵੀ ਲਾਉਣਾ ਸੀ ਆਪਣੀ ਮੋਟਰ ਤੇ। ਚਾਰ ਕੁ ਵੱਟਾਂ ਲਾਈਆਂ, ਚਾਰ ਪੰਜ ਵੱਟਾਂ ਲਾਈਆਂ ਲੰਮੀਆਂ, ਤੇ ਕੁਦਰਤੀ ਇਹ ਚਲੋ ਅੱਜ ਅਸੀਂ ਵੀ ਲਿਫਾਫਾ ਲੈਣ ਜਾਣਾ ਸੀ ਤੇ ਇਹਨਾਂ ਤੋਂ ਪੁੱਛਿਆ, ਲਿਫਾਫਾ ਫਿਰੋਜ਼ਪੁਰੋਂ ਹੀ ਮਿਲਦਾ ਜਾਂ ਮੋਗਿਓਂ। ਤੇ ਬਾਕੀ ਲਾਉਣ ਦਾ ਤੁਹਾਨੂੰ ਅੱਜ ਤਰੀਕਾ ਦੱਸਦੇ ਆ ਵੀ ਕਿਵੇਂ ਲਿਫਾਫਾ ਲੱਗਦਾ ਹੁੰਦਾ। ਬਾਕੀ ਜਿਹੜੇ ਮਿਰਚਾਂ ਲਾਉਂਦੇ ਜਿਹੜੇ ਏਰੀਏ 'ਚ ਲੱਗਦੀਆਂ ਉਹਨਾਂ ਨੂੰ ਤਾਂ ਪਤਾ। ਆ ਵੇਖੋ ਇਹੋ ਜਿਹੇ ਰੋਲ ਆਉਂਦੇ ਆ, ਤੇ ਆਹ ਹੁਣ ਬਾਈ ਲਾਊਗਾ। ਇਹ ਫਿਰੋਜ਼ਪੁਰ ਏਰੀਏ ਦੇ ਸਾਰੇ ਮੱਲਾਂ ਵਾਲੇ ਤੋਂ। ਆਹ ਵੇਖੋ ਲਿਫਾਫੇ ਕਿਵੇਂ ਲਾਉਣਗੇ। ਆ ਪਹਿਲਾਂ ਤਾਰਾਂ ਲਾਉਂਦੇ ਇਹ ਲੋਹੇ ਦੀਆਂ ਤੇ ਉੱਪਰ ਲਪਾਉਣਗੇ ਤਾਰਾਂ, ਤਾਰਾਂ ਦੇ ਉੱਪਰ ਪਾਉਣਗੇ ਲਿਫਾਫੇ 'ਚ। ਤੇ ਆਪਾਂ ਤਾਂ ਵੈਸੇ ਬੂਟੇ ਲਾਏ ਆ ਜਾਣੀ ਸ਼ੌਂਕ ਵਜੋਂ, ਟਮਾਟਰ ਦੇ ਤੇ ਸ਼ਿਮਲਾ ਮਿਰਚਾਂ ਹੋ ਗਈਆਂ ਤੇ ਝਾਰੀ ਮਿਰਚਾਂ ਹੋ ਗਈਆਂ। ਤੇ ਐਤਕੀ ਦੇਖਦੇ ਆ ਇਹਨਾਂ ਦੇ ਕੀ ਰਿਜ਼ਲਟ ਆਉਂਦਾ, ਕਿਉਂਕਿ ਆਪਾਂ ਕਣਕ ਝੋਨੇ ਤੋਂ ਬਿਨਾਂ ਹੁਣ ਇੱਧਰ ਨੂੰ ਆਉਣਾ ਹੀ ਪੈਣਾ ਸਬਜ਼ੀਆਂ ਵੱਲ ਨੂੰ। ਤੇ ਮੱਲਾਂ ਵਾਲਾ ਏਰੀਆ, ਫਿਰੋਜ਼ਪੁਰ ਏਰੀਆ ਤਾਂ ਪਹਿਲਾਂ ਵੀ ਸਬਜ਼ੀ ਬਹੁਤ ਲਾਉਂਦਾ।
ਆਉਣ ਦੇ, ਆਉਣ ਦੇ, ਆਉਣ ਦੇ।
ਆਹ ਸਾਈਡਾਂ ਤੇ ਐ ਟੋਏ ਪੱਟਦੇ ਆ ਤੇ ਫਿਰ ਨੱਪਣੇ ਪੈਂਦੇ ਆ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਚੌਦਾਂ ਪੰਦਰਾਂ ਸਾਲ ਹੋ ਗਏ, ਪੰਦਰਾਂ ਸੋਲਾਂ ਸਾਲ।
ਆਹ ਉਧਰ ਆਪਣੇ ਫਿਰੋਜ਼ਪੁਰ ਏਰੀਆ ਤਾਂ ਬਹੁਤ ਕੰਮ ਆ ਨਾ।
ਬੜਾ ਲਫਾਫਾ ਸਾਡੇ ਤੇ ਬਹੁਤ ਜ਼ਿਆਦਾ, ਉਧਰ ਮਿਰਚ ਬੜੀ ਲੱਗਦੀ ਸਾਡੇ।
ਹੂੰ, ਹਾਂ, ਬਹੁਤ ਲੱਗਦੀ ਹੈ, ਪੂਰਾ ਖਿੱਚ ਦਾ ਕੰਮ ਆ। ਹੈ ਹੈਂ ਸਾਰੇ ਕਿਤੇ ਉੱਠ ਜਾਣੀ। ਸਾਡੇ ਏਰੀਆ 'ਚ ਲਾਉਂਦੇ ਨਹੀਂ ਨਾ। ਆ ਪਹਿਲੀ ਏਰੀਆ ਇੱਧਰ ਸਾਡੇ ਰਾਤ ਲੱਗੀਆਂ। ਪਹਿਲਾਂ ਬੋਲੀ ਸੁਣਿਓ ਬਈ, ਫਿਰ ਦੱਸਿਓ ਏਰੀਆ ਤੁਹਾਨੂੰ ਆਪੇ ਪਤਾ ਲੱਗ ਜੂ ਕਿਹੜੇ ਏਰੀਆ ਦੀ ਬੋਲੀ ਬੋਲਦੇ ਆ।
ਫੜੀ ਰੱਖਾਂ।
ਹਵਾ ਬਹੁਤ ਆ ਨਾ, ਹਵਾ ਬਹੁਤ ਆ।
ਗੰਢ ਲਾ ਕੇ ਗੰਢ ਲਾ ਲਿਖਾਇਆ ਹੋਰਾ ਆ, ਕਿਹੜਾ ਗੰਢ ਲਾ ਵੀ। ਅੱਛਾ ਤੂੰ ਬੈਠ ਬੰਦਾ ਆ ਵੀ ਗੰਢ ਲਾ ਵੀ ਇਹ ਵਾ ਖਿੱਚਾ ਹੀ ਕੋਈ ਬੋਲੇ ਵੇਂਦੇ ਪਏ ਮੇਰੇ ਕੋਲ ਤੇ ਗੰਢ ਮਾਰਿਆ।
ਵੇਖੋ ਵੀ ਲਿਫਾਫਾ ਜਾਂਦਾ ਆ। ਠੇਕੇਦਾਰ ਇਹ ਖਿੱਚਦਾ ਸਾਰਿਆਂ ਨੂੰ, ਇਹਦੇ ਬਿਨਾਂ ਨਹੀਂ ਕੰਮ ਹੁੰਦਾ ਕਿ ਨਹੀਂ ਬਈ?
ਹਾਂ,
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਤੈਨੂੰ?
ਨਹੀਂ ਮੈਨੂੰ ਹੋ ਗਿਆ ਪੰਦਰਾਂ ਸੋਲਾਂ ਸਾਲ ਹੋ ਗਏ।
ਇਹ ਫਿਰੋਜ਼ਪੁਰ ਏਰੀਏ ਜ਼ਿਆਦਾ ਕੰਮ ਆ ਨਾ ਇਹ।
ਹੂੰ, ਜ਼ਿਆਦਾ ਜ਼ਿਆਦਾ ਨਹੀਂ, ਇਹ ਪਰ ਅੰਮ੍ਰਿਤਸਰ ਲੰਘ ਜੀਦਾ
ਇਹ ਤੇ ਪੂਰਾ ਖਿੱਚਦਾ ਕੰਮ ਆ ਹੁਣ।
ਹੋਰ।
ਇਹ ਕੀ ਨੰਬਰ ਕੀ ਹੈ ਤੇਰਾ ਜੇ ਕਿਸੇ ਨੇ ਲਵਾਉਣੀ ਹੋਣ?
ਚੁਰਾਨਵੇਂ ਛੇ ਪਚਵੰਜਾ ਜ਼ੀਰੋ ਇਕਿਆਸੀ ਪਚਾਨਵੇਂ।
ਠੀਕ ਹੈ। ਕਿੰਨੇ ਦਿਨਾਂ ਦਾ ਟਾਈਮ ਦੇਂਗਾ? ਵੇਟਿੰਗ ਆ ਕਿ?
ਨਾ, ਟਾਈਮ ਦਿੱਤਾ ਜਾਂਦਾ ਹੁੰਦਾ ਫਿਰ ਕੇ ਟਾਈਮ ਦੱਸਿਆ ਜਾਂਦਾ।
ਅੱਛਾ, ਵੀ ਕਿੰਨੇ ਦਿਨਾਂ ਚ ਆਉਂਗੇ?
ਹਾਂ, ਹੁਣ ਉਸ ਉਸ ਟਾਈਮ ਜਾਣਾ ਹੋਵੇ ਤਾਂ।
ਐਨ ਵਧੀਆ ਲਿਫਾਫਾ ਲਾਉਂਦੇ ਜੀ।
ਹਾਂ, ਇੱਕ ਨੰਬਰ ਤੇਰੇ ਕੋਲ ਸਾਹਮਣੇ ਲਾਉਂਦੇ ਵੱਡੇ।
ਠੀਕ ਹੈ, ਬਸ ਠੀਕ ਹੈ।
ਕੱਸ ਪੂਰੀ ਹੋਵੇਗੀ ਲਿਫਾਫੇ ਨੂੰ। ਹੁਣ ਤੂੰ ਵੇਖਿਆ ਟੁੱਟ ਭਾਵੇਂ ਜਾਵੇ, ਪਰ ਇਹ ਨਹੀਂ ਵੀ ਕੱਸ ਨਾ ਹੋਵੇਗੀ।
ਹਾਂ, ਨਹੀਂ ਨਹੀਂ, ਪੂਰਾ ਵਧੀਆ ਕੰਮ ਕਰਦੇ ਬਾਈ।
ਇਹ ਜਦੋਂ ਲਾ ਕੇ ਦੇ ਚੜਿਆ ਤੂੰ ਵੇਖੀ ਹੋਵੇ ਵਾਕਈ ਚੜਿਆ ਲਿਫਾਫਾ।
ਸਾਰਾ ਤੁਹਾਨੂੰ ਲੱਗਿਆ ਵੀ ਦਿਖਾਵਾਂਗੇ ਤੇ ਬਾਕੀ ਪੂਰਾ ਕੰਮ ਖਿੱਚਣ ਨਾਲ ਕਰਦੇ ਪਏ ਆ ਬਾਈ। ਤੇ ਸਾਡੇ ਏਰੀਆ ਦੇ ਵਿੱਚ ਇਹ ਪਹਿਲੀ ਵਾਰੀ ਸਾਡੇ ਰਾਹ ਤਾਂ ਲੱਗੀ ਆ।
ਅੱਛਾ,
ਤੇ ਹਾਂ, ਸਾਡੇ ਏਰੀਆ 'ਚ ਘੱਟ ਲੱਗਦੀ ਨਾ ਮਿਰਚ, ਉਧਰ ਫਿਰੋਜ਼ਪੁਰ ਮੱਲਾਂ ਵਾਲੇ ਜ਼ਿਆਦਾ ਲੱਗਦੀ ਆ ਤੁਹਾਡੇ।
ਹਾਂ, ਤੁਹਾਡੀ ਮਿਰਚ ਕਾਮਯਾਬ ਹੋ ਜਾਏਗੀ, ਕਾਮਯਾਬ ਹੋ ਜਾਏਗੀ, ਮਿਰਚ ਸਾਰੀ ਕਾਮਯਾਬ ਹੋਣੀ ਹੈ।
ਹਾਂ, ਪੁੱਠੇ ਪਾਸੇ ਲੱਗ ਗਈ।
ਮਿਰਚ ਪੁੱਠੀ ਲੱਗੀ ਸਾਰੀ। ਇਹ ਬਾਈ ਮਿਰਚ ਗਲਤ ਲੱਗ ਗਈ।
ਉਹਨੇ ਦੱਸਿਆ ਨਹੀਂ। ਤੇ ਜਿਹੜੇ ਸਾਡੇ ਲਾਉਣ ਵਾਲੇ ਬੰਦੇ ਆ ਨਾ, ਉਹ ਕਿਉਂਕਿ ਨਵੇਂ ਇੱਧਰ ਕੋਈ ਲਾਉਂਦਾ ਹੀ ਨਹੀਂਗਾ। ਇੱਕ ਇਹ ਲੱਗੀ ਆ ਤੇ ਇੱਕ ਉਹ ਉੱਥੇ ਬਰਾੜਾ ਨੇ ਲਾਈ
ਤੂੰ ਮੇਰੀ ਖਬਰ ਲਾ ਨਾ ਵੀ ਮਿਰਚ ਗਲਤ ਲੱਗ ਗਈ ਹੈ, ਅੱਗੇ ਵਾਸਤੇ ਪੁੱਛ ਕੇ ਮਿਰਚ।
ਆ। ਤੂੰ ਦੱਸ ਨਾ, ਤਾਂ ਹੀ ਜਾਣਕਾਰੀ ਸਾਡੇ ਸ਼ੇਅਰ ਕਰਨਾ ਸਾਰਿਆਂ ਨਾਲ।
ਇਹ ਸਰ ਮਿਰਚ ਸਾਰੀ ਗਲਤ ਲੱਗੀ ਵੀ ਫਰੀਦਕੋਟ ਇਲਾਕੇ 'ਚ ਮਿਰਚ ਪੁੱਠੀ ਲੱਗ ਗਈ ਹੈ।
ਨਹੀਂ, ਆਹ ਜਿਹੜਾ ਮੰਨ ਕੇ ਚੱਲ ਹੁਣ ਆ ਇੱਧਰਲੇ ਪਾਸੇ ਲੱਗੀ ਆ, ਇੱਧਰਲੇ ਪਾਸੇ ਲੱਗਣੀ ਸੀ।
ਇਹ ਇਧਰਲੇ ਪਾਸੇ ਮਿਰਚ ਜਾਣੀ ਹੈ, ਇੱਧਰ ਸੂਰਜ ਵਾਲੇ ਪਾਸੇ, ਹਾਂ, ਇਧਰਲੇ ਪਾਸੇ ਜਾਣੀ ਹੈ।
ਅੱਛਾ ਅੱਛਾ, ਸਾਰੇ ਪਲਾਟ 'ਚ ਉਲਟ ਲੱਗੀ ਆ
ਇਧਰਲੇ ਪਾਸੇ, ਇਧਰਲੇ ਸੂਰਜ ਮਿਰਚ ਇਧਰਲੇ ਸੂਰਜ ਵਾਲੇ ਪਾਸੇ ਮੂੰਹ ਹੋਣਾ ਚਾਹੀਦਾ, ਮਿਰਚ ਇੱਧਰ ਹੋਣੀ ਚਾਹੀਦੀ ਹੈ।
ਇੱਧਰਲੇ ਪਾਸੇ। ਠੀਕ ਠੀਕ ਹੈ।
ਪਰੂ ਖਲੋ ਜੇ ਕਿੰਨਾ ਹੱਥ ਬਣਦਾ ਚੜ੍ਹਦੇ ਵਾਲੇ ਪਾਸੇ ਖਲੋਏ ਦਾ।
ਤੇ ਸਾਰੇ ਉਲਟ ਪਾਸੇ ਲੱਗੀ ਆ।
ਆ ਉਲਟ ਪਾਸੇ ਇਹ ਹੱਥ ਪਰੂ ਕਿਸੇ ਇਹਦਾ ਹੱਥ ਕਿਹੜਾ ਬਣਦਾ ਜੋ ਫੜਾ ਸੱਜਾ ਆ, ਖੱਬੇ ਹੱਥ ਲੱਗਣੀ ਜੇ ਚੜ੍ਹਦੇ ਵਾਲੇ ਪਾਸੇ ਲੱਗਣੀ।
ਇਹ ਖੱਬਾ ਚੜ੍ਹਦੇ ਵਾਲੇ ਪਾਸਿਓਂ ਜਾਣੀ ਖੱਬੇ ਪਾਸੇ ਨੂੰ ਲੱਗਣੀ ਆ।
ਹਾਂ ਹਾਂ
ਆ ਇੱਧਰ ਹੈਗਾ ਇਹ ਲਹਿੰਦਾ ਪਾਸਾ, ਇਹ ਲੱਗੀ ਸੱਜੇ ਪਾਸੇ, ਮਿਰਚ ਚਾਹੀਦੀ ਸੀ ਖੱਬੇ ਪਾਸੇ।
ਹਾਂ, ਜਿਹਨੂੰ ਸੂਰਜ ਦੀ ਸਿੱਧੀ ਰੋਸ਼ਨੀ ਪਵੇ।
ਠੀਕ ਹੈ ਠੀਕ ਹੈ।
ਲਾਉਣ ਮਿਸਤਰੀ ਸਹੀ ਹੋਣੇ ਚਾਹੀਦੇ ਨੇ।
ਅੱਛਾ, ਪਹਿਲਾਂ ਮਿਰਚ ਸਹੀ ਲੱਗੇ ਖੱਬੇ ਪਾਸੇ ਤੇ ਲਿਫਾਫਾ ਤੁਸੀਂ ਵਧੀਆ ਲਾਉਂਦੇ ਜੀ।
ਖੱਬੇ ਪਾਸੇ, ਹਾਂ, ਪਾਪ ਬਿਲਕੁਲ ਇੱਕ ਨੰਬਰ ਚੜੇਗਾ।
ਠੀਕ ਹੈ ਠੀਕ ਹੈ।
ਠੀਕ ਹੈ ਨਾ? ਤੇ ਖਾਲੀ ਅੱਧੀ ਚ ਪਾਣੀ ਹੋਣਾ ਚਾਹੀਦਾ, ਸਲਾਬ ਮਿਰਚ ਜਾਵੇ, ਮਿਰਚ ਦੇ ਬੂਟੇ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ।
ਅੱਛਾ, ਪਾਣੀ ਨਹੀਂ ਲੱਗਣਾ ਚਾਹੀਦਾ।
ਪਾਣੀ ਮਿਰਚ ਦੇ ਨੇੜੇ ਵੀ ਨਹੀਂ ਜਾਣਾ ਚਾਹੀਦਾ, ਸਲਾਬ ਜਾਵੇਗੀ ਥੱਲੇ ਥੱਲੇ।
ਠੀਕ ਹੈ ਠੀਕ ਹੈ। ਬਸ ਥੱਲੇ ਥੱਲੇ ਰਹਿਣਾ ਚਾਹੀਦਾ, ਪਤਲਾ ਜਿਹਾ।
ਜਿਹੜੀ ਡਾਈ ਖਾਦ ਕੇਰਨੀ ਖਾਲੀ ਦੇ ਵਿੱਚ ਕੇਰਨੀ, ਮਿਰਚ ਦੇ ਉੱਤੇ ਨਹੀਂ ਕੇਰਨੀ ਖਾਦ।
ਠੀਕ ਆ
ਖਾਲੀ ਦੇ ਵਿੱਚ ਕੇਰਨੀ, ਬਾਅਦ 'ਚ ਪਾਣੀ ਲਾਉਣਾ।
ਠੀਕ ਹੈ। ਬਾਅਦ ਚ ਪਾਣੀ ਲਾਉਣਾ।
ਮਿਰਚ ਸਲਾਬ ਜਾਵਾ, ਪਾਣੀ ਸਲਾਬ ਜਾਵੇ।
ਪਾਣੀ ਕਿੰਨੇ ਕੁ ਲਾਉਣੇ ਹੁੰਦੇ ਇਹਨੂੰ? ਬਹੁਤ ਘੱਟ।
ਪਾਣੀ ਥੋੜੇ ਹੀ ਲੱਗਦੇ ਪਹਿਲੀ ਸਾਲ ਜੇ ਸੋਕਾ ਲਵੇ ਫਿਰ ਪਾਣੀ ਲੱਗਣਾ ਹੀ ਲੱਗਣਾ ਹੈ।
ਠੀਕ ਹੈ,
ਆ ਪਾਣੀ ਘੱਟ ਹੀ ਲੱਗਦਾ, ਸੋਕੇ ਨਾ ਜਾਈ ਮਿਰਚ ਹੁੰਦੀ ਹੈ ਨਾ ਸੁੱਕ ਨਾਲ।
ਸੋਕੇ ਨਾਲ ਹੀ ਹੁੰਦੀ ਹੈ। ਇਹ ਸਾਡੇ ਥੋੜੇ ਜਿਹੇ ਵਾਹਣ ਪੱਕੇ ਆ ਨਾ, ਰੇਤਲੇ ਨਹੀਂਗੇ, ਪੱਕੇ ਵਾਹਣ।
ਇਹ ਵਾਹਣ ਪੱਕੇ ਨੇ। ਹੁਣ ਕਿ ਵੇਖ ਕਿੱਥੋਂ ਲੈਣਾ ਬੜਾ।
ਲਓ ਵੀ, ਬਾਕੀ ਤੁਹਾਨੂੰ ਸਾਰਾ ਲਿਫਾਫਾ ਲੱਗਿਆ ਵੀ ਦਿਖਾਵਾਂਗੇ। ਤੇ ਬਾਈ ਨੇ ਇੱਕ ਜਿਹੜੀ ਜਾਣਕਾਰੀ ਸ਼ੇਅਰ ਕੀਤੀ, ਆਪਾਂ ਨੂੰ ਵੀ ਨਹੀਂ ਪਤਾ ਕਿਉਂਕਿ ਆਪਾਂ ਤਾਂ ਮਿਰਚਾਂ ਲਾਉਂਦੇ ਨਹੀਂ। ਬਾਈ ਕਹਿੰਦਾ ਵੀ ਆਹ ਨਾ ਲਹਿੰਦੇ ਵਾਲੇ ਪਾਸੇ ਨੂੰ ਖੱਬੇ ਪਾਸੇ ਚਾਹੀਦੀ ਹੈ ਮਿਰਚ, ਤੇ ਮਿਰਚ ਪਹਿਲਾਂ ਸੱਜੇ ਪਾਸੇ ਲੱਗ ਗਈ ਆ ਕਿਉਂਕਿ
ਸੂਰਜ ਵਾਲੇ ਪਾਸੇ ਮਿਰਚ ਦਾ ਮੂੰਹ ਹੋਣਾ ਚਾਹੀਦਾ, ਧੁੱਪ ਦੇਣੀ ਹੈ, ਧੁੱਪ ਦੇਣੀ ਹੈ, ਧੁੱਪ ਲੈਣੀ ਹੈ।
ਠੀਕ ਹੈ, ਧੁੱਪ ਦੇਣੀ ਇਹਨੂੰ। ਤੇ ਇਹ ਕਿੰਨਾ ਚਿਰ ਲਿਫਾਫਾ ਰਹਿਣਾ ਏ?
ਇਹ ਲਿਫਾਫਾ ਲੈ ਜਾਣਾ ਮਾਘ ਦੇ ਮਹੀਨੇ ਚ ਲੈ ਜਾਣਾ ਜੀ।
ਮਾਘ ਚ ਜਦੋਂ ਕੋਰਾ ਪੈਣਾ ਖਤਮ ਹੋ ਗਿਆ ਨਾ,
ਆਹ ਖਤਮ ਮਾਘ ਚ ਲੈਣਾ, ਦੇਸੀ ਮਹੀਨਾ ਮਾਘ ਆ ਲਿਫਾਫਾ ਸਾਰਾ ਲੈ ਜਾਂਦਾ
ਦੇਸੀ ਮਹੀਨਾ ਮਾਘ। ਠੀਕ ਹੈ, ਤੇ ਇਸ ਮਹੀਨੇ ਚ ਲੱਗਦਾ ਮੱਘਰ ਐਂਡ ਚ ਹੈ।
ਇਸ ਮਹੀਨੇ ਚ ਲੱਗ। ਹਾਂ, ਹੁਣ ਲੱਗ ਗਿਆ।
ਹੂੰ,
ਹੁਣ ਲੋਹੜੀ ਤੋਂ ਦੋ ਚਾਰ ਦਿਨ ਪਹਿਲਾਂ ਲੈਣਾ, ਲੋਹੜੀ ਤੇ ਜਾ ਲੈਣਾ।
ਅੱਛਾ, ਲੋਹੜੀ ਤੇ ਲੈਣਾ ਜਾ ਕੇ ਗਡਾਈ ਹੋਣੀ।
ਉਦੋਂ ਲੈ ਕੇ ਨੂੰ ਗਡਾਈ ਹੋਣੀ ਬਸ।
ਠੀਕ
ਉਦੋਂ ਪਹਿਲਾਂ ਕੋਈ ਛੇੜਨਾ ਨਹੀਂ, ਕੋਈ ਪਾਣੀ ਲੱਗਣਾ ਕੋਈ ਕੋਈ ਛੇੜਨਾ।
ਠੀਕ ਹੈ ਠੀਕ ਹੈ ਠੀਕ
ਉਦੋਂ ਫਿਰ ਫਿਰ ਲੰਬਾ ਫਿਰਨਾ, ਫਿਰ ਗੋਡੀ ਹੋ ਜਾਣੀ ਤੇ ਜੋ ਗੰਦ ਪਰ ਸਭ ਕੱਢਿਆ ਜਾਣਾ।
ਠੀਕ ਹੈ ਜੀ। ਹੂੰ, ਕੱਢਿਆ ਜਾਣਾ।
ਮਾੜੀ ਮਾੜੀ ਮਿਰਚ ਥੋੜੀ ਰੰਬੇ ਨਾਲ ਮਿੱਟੀ ਲੱਗ ਜਾਏਗੀ,
ਠੀਕ ਠੀਕ ਠੀਕ,
ਫਿਰ ਮਿਰਚ ਚੱਲ ਪਈ।
Okay okay.
ਲਓ ਵੀ ਮਿੱਤਰੋ, ਮੈਂ ਤਾਂ ਪਹਿਲੀ ਵਾਰੀ ਦੇਖਦਾ ਪਿਆ ਤੇ ਆ ਇਦਾਂ ਲਿਫਾਫਾ ਲੱਗਦਾ। ਤੇ ਬਾਈ ਕਹਿੰਦਾ ਵੀ ਪੰਦਰਾਂ ਵੀਹ ਸਾਲ ਹੋ ਗਿਆ, ਪੂਰਾ ਐਕਸਪਰਟ ਆ। ਜੇ ਆਪਣੇ ਏਰੀਏ ਦੇ ਵਿੱਚ ਕਿਸੇ ਨੇ ਹੋਰ ਵੀ ਮਿਰਚਾਂ ਲਾਈਆਂ, ਲਿਫਾਫਾ ਲਾਉਣ ਵਾਲਾ, ਤਾਂ ਵੀਰ ਦਾ ਨੰਬਰ ਵੀ ਉੱਤੇ ਚੱਲੀ ਜਾਂਦਾ, ਤੁਸੀਂ ਕਨੈਕਟ ਕਰ ਲਿਆ ਜੋ।
ਛੇ ਕਿੱਲੇ ਅੱਜ ਤੋਂ ਸੱਤ ਅੱਠ ਸਾਲ ਗੱਲ, ਛੇ ਕਿੱਲੇ ਇੱਕ ਬੰਦੇ ਕਮੋਸ ਨੇ ਮਿਰਚ ਲਾਈ ਹੈ।
ਹੂੰ।
ਇੱਕੇ ਸੀਜ਼ਨ ਦੇ ਵਿੱਚ ਉਹਨੇ ਪੈ- ਪੈਲੀ ਕਿੱਲਾ ਖਰੀਦੀ ਅੱਜ ਵਾਟ ਦੇ ਨਾਲ।
ਅੱਛਾ।
ਸੱਤਰ ਰੁਪਏ ਕਿਲੋ ਮਿਰਚ ਉਸ ਟਾਈਮ ਹੋ ਚੁੱਕੀ। ਅੱਜ ਤੋਂ ਛੇ ਸਾਲ ਗੱਲ, ਪੰਜਾਂ ਛੇ ਸਾਲ ਗੱਲ ਹੈ।
ਅੱਛਾ।
ਸੱਤਰ ਰੁਪਏ ਇੱਕ ਕਿਲੋ ਮਿਰਚ ਹੋ ਚੁੱਕੀ ਸੀ।
ਠੀਕ ਆ।
ਤੇ ਉਹ ਦਿਹਾੜੀ ਤੇ ਤਿੰਨ ਟਰਾਲੀਆਂ ਲੱਗ ਤੋੜ ਕੇ ਜਾਂਦਾ ਮਿਰਚ, ਤਿੰਨ ਵੱਡੇ ਟਰਾਲੇ।
ਅੱਛਾ।
ਤੇ ਪੱਚੀ ਤੀਹ ਚੋੜੀਆਂ ਤੋੜਦਾ ਸੀ ਮਿਰਚਾਂ।
ਹੂੰ।
ਉਹਨੇ ਸਾਡੇ ਸਾਹਮਣੇ ਅਠਾਰਾਂ ਲੱਖ ਰੁਪਏ ਕਮਾਇਆ ਛੇਆਂ ਕਿੱਲਿਆਂ ਚੋਂ।
ਅੱਛਾ, ਛੇ ਕਿੱਲੇ ਅਠਾਰਾਂ ਲੱਖ ਰੁਪਈਆ ਕਮਾਇਆ।
ਅਠਾਰਾਂ ਲੱਖ ਰੁਪਏ, ਇੰਨੀ ਮਿਰਚ ਹੋਈ ਸੀ।
ਵੀ ਜਿਹਦੀ ਜਾਣੀ ਇੱਕ ਸਾਲ ਜੇ ਆ ਪਹਿਲੀ ਵਾਰੀ ਲੱਗੀ ਹੈ, ਜੇ ਚੰਗੀ ਝੜ ਜੇ ਤੇ ਬੰਦਾ ਭੁੱਲ ਜਾਂਦਾ ਹੋਰ ਫਸਲ ਨੂੰ,
ਭੁੱਲ ਜਾਂਦਾ ਸਾਰੀ, ਪਰ ਕਣਕ ਦਾ ਖਹਿੜਾ ਛੱਡ ਜਾਂਦਾ।
ਖਹਿੜਾ ਛੱਡ ਜਾਂਦਾ।
ਸਾਡੇ ਕੋਲ ਜੀ ਕਣਕ ਕੱਟ ਲਾਉਂਦੇ ਲੋਕ, ਕੱਟ ਲਾਉਂਦੇ।
ਹਾਂ, ਉਧਰ ਘੱਟ ਲਾਉਂਦੇ, ਉਧਰ ਲਸਣ ਵੀ ਵੱਧ ਲਾਉਂਦੇ ਆਪਣੇ।
ਲਸਣ ਬਹੁਤ ਜ਼ਿਆਦਾ ਹੈ ਇਹ ਨਾ, ਲਸਣ 'ਚ ਬਹੁਤ ਜ਼ਿਆਦਾ ਹੈ ਲਸਣ।
ਹਾਂ, ਲਸਣ 'ਚ ਵੀ ਕਹਿੰਦੇ ਬਹੁਤ ਪ੍ਰੋਫਿਟ ਆ। ਹੂੰ, ਆਪਣੇ ਉਧਰ ਫਿਰੋਜ਼ਪੁਰ ਇਹ ਲਾਉਂਦੇ ਹੀ ਬਹੁਤ।
ਹਾਂ, ਸਾਰਾ ਸਬਜ਼ੀ ਤੇ ਹੀ ਹੈ।
ਹੂੰ, ਸਬਜ਼ੀ ਤੇ ਹੀ ਆ, ਸਹੀ ਗੱਲ ਆ।
ਜਿਹਨੇ ਇੱਕ ਸਾਲ ਬਾਈ ਮਿਰਚ ਲਾ ਲਿਆਗਾ, ਸਾਨੂੰ ਕਣਕ ਦਾ ਨਾਂ ਨਾ ਲਵੇ ਤਾਂ।
ਨਾ ਨਾ ਲਵੇਗਾ।
ਹਾਂ, ਥੋੜੀ ਦਿਨ ਬਾਅਦ ਉਹਦੀ ਤਾਂ ਨਹੀਂ, ਪਹਿਲੇ ਸਾਲ ਖਰਚਾ ਹੁੰਦਾ ਹੈ, ਪੈਸੇ ਖਰਚਾ ਹੁੰਦਾ ਹੈ, ਕੜੇ ਕੁੜੇ ਸਾਰੇ ਪਾ ਕੇ ਰੁਪਈਆ ਸੱਠ ਸੱਤਰ ਹਜ਼ਾਰ ਖਰਚਾ ਹੁੰਦਾ ਪਹਿਲੇ ਸਾਲ।
ਠੀਕ ਆ। ਖਰਚਾ ਹੁੰਦਾ। ਹੂੰ, ਪਹਿਲੇ ਸਾਲ।
ਹਾਂ, ਪੰਜਾਹ ਹਜ਼ਾਰ ਤੋਂ ਕਿੱਲਾ ਲੰਘਦਾ ਖਰਚੇ ਦਾ।
ਹੂੰ,
ਉਹ ਤੋਂ ਬਾਅਦ ਫਿਰ ਹਰ ਸਾਲ ਕਮਾਈ ਕਮਾਈ, ਫਿਰ ਸਾ- ਫਿਰ ਤਾਰਾਂ ਕੜਾ ਸਾਰਾ ਆਪਦਾ ਚੀਜ਼ ਹੋ ਜਾਂਦੀ।
ਕਮਾਈ ਕਮਾਈ ਜਾਣੀ ਇਹ ਕੜੇ ਖਰਾਬ ਨਹੀਂ ਹੁੰਦੇ।
ਇਹ ਨਹੀਂ ਖਰਾਬ, ਜੁੜ ਜਾਣੇ, ਪੱਟ ਦੇ ਰੱਖਣੇ, ਘਰ ਰੱਖਣੇ, ਲਿਫਾਫਾ ਖਤਮ ਹੋ ਜਾਂਦਾ।
ਠੀਕ ਹੈ, ਠੀਕ ਹੈ, ਪੱਟ ਕੇ ਰੱਖੋ, ਲਿਫਾਫਾ ਖਤਮ ਹੋ ਜਾਂਦਾ ਨਾ, ਲਿਫਾਫਾ ਲਾਉਣਾ।
ਇਹ ਕੋਈ ਜ਼ਿਆਦਾ ਖਿੱਚ ਕਰ ਦੇ ਸਾਨੂੰ ਛੋਟਾ ਕਰ ਲਾ ਸਕਦਾ ਹੈ, ਪਰ ਖਿੱਚ ਬਹੁਤ ਹੁੰਦੀ ਸੀ।
ਹੂੰ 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 ਠੀਕ ਠੀਕ ਹੈ, ਸੰਭਾਈ ਕਰਨੀ ਪੈਂਦੀ।
ਇਹ ਇੱਕੇ ਸਾਲ ਲੱਗਿਆ, ਫਿਰ ਕੱਟ ਜਾਂਦੀ।
ਠੀਕ ਠੀਕ।
ਕੜੇ ਸਾਰੇ ਇਕੱਠੇ ਕਰ ਰੱਖ ਦਿਓ, ਡੀਜ਼ਲ ਤੇਲ ਮਾਰ ਦਿਓ, ਬਾਅਦ ਜੋੜ ਕੇ ਰੱਖ ਦਿਓ, ਜੰਗਾਲ ਨਾ ਪਵੇ ਕਦੀ।
ਹੂੰ ਹੂੰ ਹੂੰ, ਜੰਗਾਲ ਨਹੀਂ ਪੈਂਦਾ। ਠੀਕ ਠੀਕ।
ਨਸ਼ੇ ਨਹੀਂ ਕੰਮ ਹੁੰਦਾ ਬਸ, ਹੋਰ ਜ਼ਿਆਦਾ ਕੋਈ ਖਾਈ ਨਹੀਂ ਦੀ।
ਲਓ ਵੀ ਵੀ ਹੂੰ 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 ਪਰ ਇੱਕ ਗੱਲ ਹੋਰ ਵੀ ਹੈ, ਝੋਨੇ ਕਣਕ ਤੋਂ ਵੈਸੇ ਬਚਣਾ ਚਾਹੀਦਾ, ਹੋਰ ਫਸਲਾਂ ਲਾਉਣੀਆਂ ਚਾਹੀਦੀਆਂ।
ਇਹ ਤਾਂ ਜਿਹੜਾ ਮੇਰਾ ਵੀਰ,
ਸਾਡੇ ਏਰੀਏ ਤਾਂ ਬਹੁਤ ਘੱਟ ਲਾਉਂਦੇ ਕਣਕ, ਝੋਨੇ ਤੇ ਹੋਏ ਲੋਕ।
ਸਾਨੂੰ ਪਤਾ ਕਣਕ 'ਚ ਕੁਛ ਨਹੀਂ ਬਚਦਾ, ਕੁਛ ਬਚਦਾ।
ਨਹੀਂ ਬਚਦਾ, ਕੁਛ ਨਹੀਂ ਬਚਦਾ। ਹੂੰ, ਫਸਲਾਂ ਬਦਲ ਬਦਲ ਲਾਉਣੀਆਂ ਚਾਹੀਦੀਆਂ।
ਇਹ ਬੰਦਾ ਤੇ ਆਰੇ ਲੱਗਾ ਰਹਿੰਦਾ, ਬਾਹਰ ਆਉਂਦਾ ਵੇਂਦਾ ਹੈ, ਧਿਆਨ ਮਾਰ ਲੈਂਦਾ।
ਹਾਂ,
ਕਮੋਲ ਸਿੰਘ ਕੰਮ ਕਰ ਕਰਦੇ ਹੁਣ ਉਹਨੇ ਗੋਡੀ ਕਰਨੀ, ਆਪ ਕਰਦੇ ਗੋਡੀ।
ਕਮੋ ਤਾਂ ਬਹੁਤ ਕਰਦੇ ਆਪਣੇ। ਹੂੰ, ਇਹ ਏਰੀਏ ਚੋਂ ਘੱਟ ਪਤਾ ਕਮੋਆ ਕਮਾ ਬਾਰੇ ਸਾਨੂੰ, ਸਾਡੀਆਂ ਤਾਂ ਰਿਸ਼ਤੇਦਾਰੀਆਂ ਮੈਨੂੰ ਤਾਂ ਪਤਾ।
ਉਹ ਅਸਲ ਪਹਿਲੇ ਨੰਬਰ ਤੇ ਕਮੋਲ ਸਿੰਘ ਹੈ, ਹਰ ਕੰਮ ਉੱਤੇ ਹੈ।
ਹਾਂ ਹਾਂ, ਕਮੋ ਸਿੰਘ ਪੂਰੇ ਪੈਸੇ ਬੜੇ ਬਣਾਉਂਦੇ, ਬਹੁਤ ਮਿਹਨਤ ਬਹੁਤ ਕਰਦੇ ਆ। ਪੈਸਾ ਫੇਰ ਹੀ ਬਣਦਾ ਮਿਹਨਤ ਦੇ ਨਾਲ।
ਵਿੱਚ ਸ਼ੁਰੂ ਕੀਤੇ ਨੇ, ਕਮਾਵਾਂ ਨੇ ਕੀਤੇ ਨਵੇਂ ਪਹਿਲਾਂ ਹੋਰ ਬੁਲਾ
ਹਾਂ, ਕਮਾਵਾਂ ਨੇ ਕੀਤੀਆਂ। ਹੂੰ, ਤੁਹਾਡੀ ਮੈਂ ਬੋਲੀ ਦੂਰੋਂ ਵੇਖ ਲਈ ਸੀ, ਕਿਉਂਕਿ ਮੈਨੂੰ ਪਤਾ ਮੈਂ ਜਦ ਹੀ ਆ ਗਿਆ ਤੁਹਾਡੇ ਕੋਲੇ।
ਹੂੰ ਇੱਥੇ ਨਾ ਕਮੋਲ ਸਿੰਘ ਹੈਗਾ ਤੇ ਉਹ ਹਿਸਾਬ ਲਾ ਵੀ ਤਿੰਨ ਸੌ ਜੀ ਨੇ ਇੱਕ ਘਰ ਤੇ ਨੇ।
ਅੱਛਾ,
ਅੱਜ ਉਹਨਾਂ ਦੀ ਇੱਕ ਚੁੱਲ੍ਹੇ ਤੇ ਰੋਟੀ ਪੱਕਦੀ ਕਿਲੋ, ਤਿੰਨ ਸੌ ਜੇ ਇੱਕੇ ਘਰ ਇਕੱਠੇ ਨੇ ਅੱਜ।
ਤਿੰਨ ਸੌ ਜੀ ਇਕੱਠੇ ਨੇ।
ਤੇ ਆਪੋ ਵੀ ਡਿਊਟੀ ਦਿੱਤੀਆਂ ਨੇ, ਕਿਸੇ ਨੂੰ ਕਿੱਲਾ ਦਿੱਤਾ ਸਬਜ਼ੀ, ਉਹਨੂੰ ਸਬਜ਼ੀ ਤੇ ਕਰਨਾ ਹੈ, ਜਿਹਨੇ ਸ਼ਹਿਰ ਬਾਜ਼ਾਰ ਜਾਣਾ, ਸ਼ਹਿਰ ਬਾਜ਼ਾਰ ਜਾਣਾ ਹੈ।
ਹੂੰ ਹੂੰ ਹੂੰ,
ਸਾਰੇ ਜੀਆਂ ਨੇ ਇੱਕੇ ਕੱਪੜੇ ਲੈ ਕੇ ਦੇਣੇ ਦੀ ਦਿੱਕਤ ਨਾ ਆਵੇ ਕਦੀ।
ਠੀਕ ਹੈ।
ਨਹੀਂ ਤਿੰਨ ਸੌ ਬੰਦੇ ਰੋਟੀ ਇਕੱਠੀ ਨਹੀਂ ਪੱਕ ਸਕਦੀ ਕਦੀ, ਇੰਡੀਆ 'ਚ ਨਹੀਂ ਆਇਆ
ਹੂੰ, ਨਹੀਂ ਪੱਕ ਹੀ ਨਹੀਂ ਸਕਦੀ, ਦਸਾਂ ਦੋਵਾਂ ਦੀ ਨਹੀਂ ਪੱਕਦੀ, ਤਿੰਨ ਤਿੰਨ ਸੌ ਜੀ ਸੰਭਾਲਣਾ ਬਹੁਤ ਔਖਾ।
ਦੋ ਨਹੀਂ ਪੱਕਦੀ। ਸੌ ਜੀ ਇੱਕ ਇੱਕੇ ਲੋ ਵਾਰੀ ਨੰਬਰ ਸੇ ਰੋਟੀ ਪੱਕੀ ਦੀ ਵਾਰੀ ਸਿਰ ਆ ਜਾਏ ਜੇ ਵਾਰੀ, ਪਰ ਅਗਲੇ ਦੀ ਵਾਰੀ।
ਹੂੰ, ਠੀਕ ਠੀਕ। ਹੂੰ, ਨਹੀਂ ਨਹੀਂ, ਸਹੀ ਹੈ, ਸਹੀ ਗੱਲ ਹੈ।
ਕਮਾਲ ਹੋ ਗਈ, ਕਮਾਲ ਹੋ ਗਈ, ਦੁਨੀਆ ਬੜੀ
ਬੜੀ ਪਈ, ਸਹੀ ਗੱਲ ਹੈ। ਮਿਹਨਤੀ ਬੜੇ ਲੋਕ ਪਏ ਆ।
ਪਈ।
ਇਹਨੂੰ ਮੈਂ ਕਿਹਾ ਤੇਰੇ ਮਿਰਚਾਂ ਜਾਣ ਉਹ ਚਲ ਮੈਂ ਜ਼ਿਆਦਾ ਨਹੀਂ ਤੈਨੂੰ ਆਂਦਾ ਰੁਪਏ ਤੇਰੇ ਪੰਜਾਹ ਹਜ਼ਾਰ ਛੱਡ ਜਾਣ, ਥੱਲੇ ਸੱਟਾ ਪੰਜਾਹ ਛੱਡਣਾ ਹੀ ਛੱਡਣਾ ਹੈ।
ਹਾਂ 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 ਹਾਂ
ਤੇ ਤੂੰ ਅਗਲੇ ਸਾਲ ਆਖਿਆ ਮੈਂ ਮਿਰਚ ਉਹ ਕਿਲੋ ਹੋਰ ਨਾਲ ਹੋਰ ਫਰੀਦਕੋਟ ਲੱਗਾ ਮਿਰਚ ਬਾਬਾ ਲਾ ਗਿਆ ਕਿ ਉੱਧਰ ਸਾਰੀ ਬਠਿੰਡਾ ਏਰੀਆ ਮਿਰਚ ਮਿਰਚ ਲਾ ਆਇਆ।
ਹੋਰ ਲਾਉਣੀਆਂ। ਨਹੀਂ ਨਹੀਂ, ਸਹੀ ਹੈ, ਸਹੀ ਹੈ। ਐ ਠੀਕ ਆ,
ਇੱਥੇ ਹੀ ਤੁਹਾਡੇ ਕੋਲ ਬਿੱਲੂ ਵਾਲਾ ਇੱਥੇ ਇੱਥੇ ਲਾ ਗਿਆ, ਇੱਥੇ ਬਿੱਲੂ ਵਾਲਾ ਇੱਥੇ ਵੱਜਦਾ ਬੱਲੂ ਵਾਲਾ ਇੱਥੇ ਲੱਗੀ ਨਾਲ ਫਿਰ ਤਿੰਨ ਕਿਲੋ ਮਿਰਚ ਨਾਲ ਲੱਗੀ ਪਈ ਬੱਲੂ ਵਾਲੇ ਮੈਂ ਲਾ ਤੀ।
ਠੀਕ ਆ। ਬੱਲੂਆਣਾ, ਬੱਲੂਆਣਾ ਬਠਿੰਡੇ ਏਰੀਏ। ਠੀਕ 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 ਹੈ। ਇਹ ਫਿਰ ਤੇਰਾ ਫੋਨ ਨਾਲ ਹੀ ਕਨੈਕਟ ਹੁੰਦਾ ਸਾਰਿਆਂ ਨਾਲ?
ਹਾਂ, ਫੋਨ ਸਰ ਨੈਟ ਨੰਬਰ ਕੱਢ ਫੋਨ ਕਰਦੇ ਸਾਰਿਆਂ ਅੰਮ੍ਰਿਤਸਰ ਇਹ ਗਏ ਨੇ, ਬਾਕੀ ਲੋਕਾਂ ਨੈਟ ਤੇ ਨੰਬਰ ਨਹੀਂ ਜ਼ਿਆਦਾ ਨਹੀਂ ਚੜਾਏ ਵੇ।
ਠੀਕ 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 ਹੈ। ਓਕੇ ਓਕੇ ਓਕੇ। ਹੋਰ ਵੀ ਬਹੁਤ ਲਾਉਂਦੇ ਹੋਣੇ ਵੈਸੇ। ਠੀਕ ਠੀਕ ਠੀਕ
ਮੇਰਾ ਨੰਬਰ ਮੇਰੇ ਬੜੇ ਚਿਰ ਚੜਿਆ ਹੋਇਆ ਉੱਥੋਂ ਕੰਮ।
ਠੀਕ ਠੀਕ। ਨਾਲੇ ਐਕਸਪਰਟ ਆ ਪੂਰਾ ਕੰਮ ਦਾ, ਸਾਰਾ ਪਤਾ।
ਹਾਂ, ਗਰੰਟੀ ਦੇ ਗਿਆ ਸੀ, ਗਰੰਟੀ ਸਾਡੀ ਉਹ ਉੱਡ ਜਾਵੇ ਕੋਈ ਸਾਨੂੰ ਫੋਨ ਕਰੋ ਤੁਸੀਂ, ਗਰੰਟੀ ਸਾਡੀ ਗਰੰਟੀ, ਅਸੀਂ ਲਾ ਕੇ ਜਾਵਾਂਗੇ।
ਹੂੰ, ਠੀਕ। ਅੱਛਾ ਅੱਛਾ, ਵੀ ਉੱਡ ਜਾਵੇ, ਗਾਰੰਟੀ ਪੂਰੀ ਫੁੱਲ। ਠੀਕ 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 ਠੀਕ।
ਨੰਬਰ ਕਰ ਦੀ ਗਰੰਟੀ, ਜਿੰਨਾ ਮਰਜ਼ੀ ਦੂਰ ਸਾਡਾ ਲਫਾਫਾ ਉੱਡੇ ਦਾ ਨਹੀਂ, ਪਹਾੜ ਪਾਵੇਂ ਜਾਵੇ, ਐਸੇ ਟੁੱਟ ਸਕਦਾ ਲੱਗਾ, ਉੱਡ ਨਹੀਂ ਸਕਦਾ, ਉੱਡ ਨਹੀਂ ਸਕਦਾ ਨਹੀਂ,
ਹੂੰ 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 ਠੀਕ ਠੀਕ ਠੀਕ। ਹੂੰ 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 ਉੱਡ ਨਹੀਂ ਸਕਦਾ। ਆ ਜਾ ਢਿੱਲੋਂ।
ਇਹ ਸਾਡੀ ਗਰੰਟੀ ਹੈ।
ਲਓ ਵੀ ਮਿੱਤਰੋ, ਸਾਰਾ ਇੱਧਰ ਕੰਮ ਹੋ ਗਿਆ ਕੰਪਲੀਟ। ਸ਼ਾਮ ਹੋ ਗਈ ਹੈ, ਬਾਈਆਂ ਨੇ ਪੂਰਾ ਡਨ ਕਰਤਾ। ਕਰਤਾ ਠੇਕੇਦਾਰ ਕੰਮ ਡਨ ਹੈ, ਨਵੇੜਤਾ ਬਾਈ, ਬਾਈਆਂ ਨੇ ਕੰਮ ਕਰਤਾ ਡਨ।
ਬਸ ਚੜ ਚੜ ਜਾ ਸ਼ੁਰੂ ਹੋ ਗਿਆ। ਹੋਰ ਸਮਾਨ ਕੋਨੇ ਕੋਨੇ ਨਿਬੜ ਜਾਣਾ ਸੀ, ਇਹ ਸਮਾਨ ਕੋਨੇ ਇਹ ਹੁਣ ਫਿਰ ਸਮਝ ਵੇਲਾ ਜਾਣਾ।
ਹੈਂ ਆਹਾ, ਚੱਲ ਕੋਈ ਨਹੀਂ, ਫੇਰ ਵੀ ਚੱਲ ਹਨੇਰੇ ਤੋਂ ਪਹਿਲਾਂ ਹੋ ਗਿਆ ਕੰਮ। ਸਮਾਨ ਦਾ ਫਿਰ ਹੋ ਜਾਂਦਾ ਨਾ, ਨਵੇਂ ਬੰਦੇ ਆ ਕਈ ਵਾਰੀ ਬਾਅਦ ਘੱਟ ਕਿ ਨਹੀਂ, ਦੁਬਾਰਾ ਲੈਣ ਜਾਣਾ ਵੀ ਔਖਾ ਨਾ, ਜੇ ਵੱਧ ਜੇ ਤਾਂ ਕੰਮ ਹੋਰ ਚੀਜ਼ ਹੁੰਦੀ।
ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹਦਾ ਸਮਾਨ ਵਾਧੂ।
ਹਾਂ
ਹੁਣ ਗਾਂਹ ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹਨਾਂ ਸਮਾਨ ਲੱਗਣਾ।
ਹਾਂ, ਇੰਨਾ ਸਮਾਨ ਲੱਗਣਾ, ਭੇਤ ਆ ਜਾਂਦਾ ਉਹ ਚੀਜ਼ ਦਾ। ਹਾਵੇ ਪਏ ਕਿੰਨੇ ਆ ਹੁਣ ਲਿਆ ਬਾਈ ਦੂਜੇ ਰਬੜ ਜੀ ਦੇ ਆ, ਪਹਿਲਾਂ ਲਾਏ ਲੋਹੇ ਦੇ ਘੜੇ। ਓਕੇ ਰਿਪੋਰਟਾਂ।